ਬੜਾ ਜ਼ੋਰ ਆ। ਆਏ 855 ਖਿੱਚ ਦੇ।
ਰਹਿਣ ਦੇ, ਖੜ ਜਾ।
ਦਮ ਲੈ ਲੈਣ।
ਮਖਿਆਲ ਜੀ ਮਖਿਆਲ।
ਨਹੀਂ ਟੈਕ ਜਾਣਾ, ਬਹਿ ਜਾਣ।
ਸੇਵਾਦਾਰ ਸਾਰੇ ਭੱਜ ਗਏ।
ਤੂੰ ਡਾਓ ਇੱਥੇ ਵੀ ਲੱਕੜ ਚੱਕਣੀ।
ਲਓ ਜੀ ਵੀਰੋ, ਭਰਤੀ ਅੱਧੀ ਟਰਾਲੀ, ਥੋੜੀ ਮੋਟੀ ਰਹਿ ਗਈ ਬਸ। ਤਾਂ ਲਓ ਜੀ, ਟਰਾਲੀ ਭਰਤੀ ਤੇ ਸਾਰੇ ਸੇਵਾਦਾਰ ਚਾਹ ਪੀ ਰਹੇ ਨੇ। ਉਹ ਦੇਖੋ ਜੀ, ਸਾਰੇ ਸੇਵਾਦਾਰ ਚਾਹ ਪੀ ਰਹੇ ਨੇ। ਤੇ ਹਾਂਜੀ, welcome ਆਪਣੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ। ਤੇ ਅੱਜ ਮੈਂ ਪਹੁੰਚਿਆ ਜੀ ਜੰਡਾਲੀ। ਉਹ ਦੇਖੋ ਜੀ, ਜੰਡਾਲੀ ਪਹੁੰਚਿਆ, ਜੋ ਕਿ ਅੱਜ ਆਪਣੀ ਲੱਗੀ ਆ ਸੇਵਾ ਇੱਥੇ ਪਿੰਡ ਵਾਲਿਆਂ ਦੀ, ਤੇ ਸਾਰੇ ਸੇਵਾਦਾਰ ਪਹੁੰਚੇ ਹੋਏ ਨੇਗੇ। ਤੇ ਸੇਵਾ ਕਾਹਦੀ ਲੱਗੀ ਹੈ, ਸਾਰੀ ਜਾਣਕਾਰੀ ਤੁਹਾਨੂੰ ਮਿਲੂਗੀ, ਤੇ ਬਸ vlog ਐਂਡ ਤੱਕ ਦੇਖਿਓ ਤੇ ਆ ਜਾਓ ਫਿਰ। ਤਾਂ ਲਓ ਜੀ, ਟਰਾਲੀ ਭਰਤੀ ਤੇ ਸਾਰੇ ਸੇਵਾਦਾਰ ਚਾਹ ਪੀ ਰਹੇ ਨੇ। ਉਹ ਦੇਖੋ ਜੀ, ਸਾਰੇ ਸੇਵਾਦਾਰ ਚਾਹ ਪੀ ਰਹੇ ਨੇ। ਤੇ ਇੱਕ ਟਰਾਲੀ ਹੋ ਖੜੀ ਆ ਤੇ ਉਹ ਵੀ ਭਰਨੀ ਆਪਾਂ ਨੇ। ਉਹ ਦੇ ਜੀ। ਤੇ ਚਲੋ ਚਾਹ ਚੂਹ ਪੀ ਲਈਏ, ਫੇਰ ਤੁਹਾਡੇ ਨਾਲ ਗੱਲਬਾਤ ਕਰਦੇ ਹਾਂ। ਆਉਣ ਦੇ, ਆਉਣ ਦੇ। ਲੈ ਜੀ ਵੀਰੋ, ਲੱਗ ਗਈ ਦੂਜੀ ਟਰਾਲੀ। ਹੁਣ ਬਣਾਵਾਂਗੇ vlog new vlogs Punjabi. ਛਿਆਕ ਵੀਰੋ। ਤੇ ਚਲੋ ਬਾਈ, ਹੁਣ ਸੇਵਾ ਕਰਦੇ ਆ ਤੇ ਲੱਕੜਾਂ ਚੱਕ ਦਈਏ ਫਿਰ ਹੁਣ। ਆਹ ਸੇਵਾਦਾਰ ਨੇ, ਹੁਣ ਸੇਵਾਦਾਰ ਨਾਲ ਹੀ ਮਿਲਾਵਾਂਗੇ ਤੇ ਬਾਅਦ ਚੋਂ ਆ ਜਾਓ।
ਟਰਾਲੀ ਲੈਣ ਵਾਲੀ ਨਹੀਂ ਮਾਰਦੀ।
ਆ ਗਿਆ ਯਾਰ।
ਉਹ ਸੁੱਖੀ, ਮੁਗਲੈਲ ਵੀ ਲੈ ਆਈ, ਵਾਧੂ ਲੈ ਆਈ ਮੁਗਲੈਲ ਪੈਟਰੋਲ ਹੁਣ। ਲੈ ਭਾਜੋ, ਮਿਲ ਗਿਆ ਮਾਲ, ਚੱਲ ਹੁਣ ਕੱਢਦੇ ਆ। ਉਹ ਜਗੇ ਧੂੰਆਂ ਕਰ ਕਰ ਡਿਸਕ।
ਮਖਿਆਲ ਆ ਗਿਆ ਜੀ, ਮਖਿਆਲ। ਲੈ ਮਾੜਾ ਦੇਖ ਲਈਏ, ਦੀਂਹਦਾ ਵੀ ਨਹੀਂ ਹੋਣਾ ਇਹ ਤਾਂ।
ਉਹ ਧੂੰਆਂ ਕਰੇ ਤੇ ਆ ਲੜੂਗਾ ਓਏ, ਉਰਾਂ ਹੋ ਜਾ ਓਏ। ਪੈ ਗਿਆ। ਉਹ ਹਰਦੀਪ ਉਰਾਂ ਹੋ ਜਾ, ਲੜੂਗਾ ਇਹ।
ਮਖਿਆਲ।
ਇੱਧਰ ਇੱਧਰ ਹੋ ਜਾ ਗੋਰੇ ਓਏ।
ਮਖਿਆਲ ਜੀ ਮਖਿਆਲ।
ਨਹੀਂ ਟੈਕ ਜਾਣਾ, ਬਹਿ ਜਾਣ।
ਸੇਵਾਦਾਰ ਸਾਰੇ ਭੱਜ ਗਏ।
ਤਾਂ ਇੱਥੇ ਵੀ ਲੱਕੜ ਚੱਕਣੀ।
ਭੱਜ ਲੋ, ਭੱਜ ਲੋ।
ਟੈਕ ਜਾਣਾ, ਬਹਿ ਜਾਣਾ।
ਲੋ ਜੀ ਵੀਰੋ, ਮਖਿਆਲ ਉੱਡ ਗਿਆ, ਹੁਣ ਤੇ ਬਹਿਨੇ 2 ਮਿੰਟ। ਲੜ ਗਿਆ, ਲੜ ਗਿਆ ਲੱਗਦਾ ਅੰਕਲ ਦੇ।
ਮੋਬਾਈਲ ਲਿਆਇਓ।
ਤੇ ਬਸ ਲਓ ਜੀ, ਫੇਰ ਲੱਗ ਗਏ ਜੀ ਸਟਾਰ ਸੇਵਾਦਾਰ।
ਕੀ ਕਹਿਣਾ, ਕੀ ਤੁਸੀਂ ਕੀ?
ਤੂੰ ਕੁੱਟ ਨਾ ਖਾ ਲਈਂ ਮੈਥੋਂ ਓਏ।
ਕੀ ਉਹ ਕੀ ਤੁਸੀਂ?
ਉਹ ਦੇ ਮਖਿਆਲ।
ਕੋਲੇ ਹੋ ਕੇ ਦਿਖਾ ਗਿਆ, ਉਂਗਲ ਲਾ ਕੇ ਦਿਖਾ ਗਿਆ ਵੀ।
ਉਹ ਸੋਡੀ ਓਏ।
ਉਧਰ ਵੀ ਆ, ਪਰੇ ਆ ਵੱਧ ਤਾਂ।
ਉਹ ਦੇ ਮਖਿਆਲ ਤਾਂ ਉਧਰ ਵੀ ਖਾਸਾ।
ਉੱਥੇ ਵੀ ਆ।
ਹਾਂ, ਉਹ ਦੇ।
ਕੋਲੇ ਜਾ ਬਸ।
ਆੜੀ ਪੁੱਤ ਖਿਚਾਇਓ।
ਬਸ ਸੇਵਾਦਾਰ।
ਬੈਠੀਆਂ ਨਹੀਂ ਉੱਥੇ, ਉੱਥੇ।
ਉਹ ਘਰ ਮੱਖੀ ਬਹਿ ਗਈਆਂ ਹੁਣ।
ਤੇ ਫੁੱਲ ਸੇਵਾਦਾਰ ਲੱਗੇ ਨੇ ਤੇ ਮਖਿਆਲ ਉੱਡ ਗਿਆ, ਕੰਮ ਖੜ ਗਿਆ।
ਗੁਰੀ ਉੱਧਰ ਵੀ
ਫਵਾਸ ਖਿੱਚ ਦੋ, ਖਿੱਚ ਦੋ।
ਉਹ ਵਿੱਚ ਪਾਇਆ ਪਿਆ, ਉਹ ਮੱਖੀਆਂ ਨਾਲ ਉਹ ਸਾਹਮਣੇ ਲੱਗੀਆਂ ਅੰਦਰਲੇ ਪਾਸੇ।
ਜੀ ਕਹਿੰਦਾ ਅੰਕਲ ਕਹਿੰਦਾ ਦੇਸੀ ਜੁਗਾੜ ਲਾ ਰਿਹਾ, ਕਹਿੰਦਾ ਮਖਿਆਲ ਭਜਾਉਣ ਦਾ। ਚੱਕ ਕਹਿੰਦਾ ਤੂੜੀ ਨੂੰ ਅੱਗ ਲਾ ਦੇਣੀ ਆ, ਧੂੰਆਂ ਕਰ ਦੇਣਾ ਤੇ ਸਾਰਾ ਮਖਿਆਲ ਵਗ ਜਾਣਾ। ਅੰਕਲ ਵਗ ਜੂਗਾ ਮਖਿਆਲ? ਅੰਕਲ ਤਾਂ ਸੁਣਦਾ।
ਫਿਰ ਆਪਾਂ ਹੋਰ ਗਾਹਾਂ ਨੂੰ ਹੋ ਜਾਵਾਂਗੇ।
ਫੋਨੀ ਚ ਪਾਏ ਦਾਣੇ ਚੱਕਦੇ ਆ।
ਬਾਪੂ ਐ ਥੋੜੀ ਅੱਗ ਲੱਗਦੀ ਜਿਵੇਂ ਤੂੰ ਲਾਉਣਾ।
ਆ ਚੱਕ ਚੱਕ,
ਆਹ ਦੇਖੀ ਅੱਗ ਪਾ ਕੇ।
ਧੂੰਆਂ ਕਰਨ ਦੀ ਤਿਆਰ। ਕਿਉਂ ਅੰਕਲ ਵਗ ਜੂਗਾ ਮਖਿਆਲ?
ਹੂੰ।
ਇਹਦਾ ਉਹ ਤਾਂ ਪੁੱਛ ਲੈ ਕਿਹੜੇ ਸੂਬੇ 'ਚ ਕਰਕੇ ਆਇਆ ਉਹ ਨੌਕਰੀ।
ਹਾਂ, ਕਿਹੜੇ ਕੰਟਰੀ ਸੀਗਾ?
ਪੁੱਛ
ਹੈਂ, ਉੱਥੇ ਵੀ ਮਖਿਆਲ ਭਜਾਉਂਦਾ ਰਿਹਾ ਅੰਕਲ ਨਾ, ਪਤਾ ਨੀ ਕਿਹੜੀ।
ਮੇਰੇ ਚਾਦਰਾ ਪਤਾ ਸਾਲੇ ਤੋਂ ਕੰਟਰੀ ਪੁੱਛੀ ਆਪ ਤੋਂ ਕਹਿਣਾ ਮੈਨੂੰ।
ਆ ਗੁਰਪ੍ਰੀਤ ਨੂੰ ਭੇਜ ਦੀ, ਉਹਨੇ ਵੀ ਪਾਉਣੀ ਹੋਊ।
ਭੁੱਲ ਯਾਰ। ਹਾਏ ਅੰਕਲ, ਕਿਹੜੀ ਕੰਟਰੀ 'ਚ ਕੰਮ ਕਰਕੇ ਆਉਂਦਾ? ਲਿਬਨਾਨ 'ਚ ਗਿਆ ਸੀ ਵੀਰੇ।
ਉੱਥੇ ਧਰੀਏ ਪਹਿਲਾਂ ਅੱਗੇ ਨੂੰ ਹਨਾ।
ਦੋ ਕੁ ਪੱਤੇ ਜਿਹੇ ਵੀ ਧਰ ਦੇ ਉੱਤੇ, ਕਿਰਾਂ ਅੱਗ ਜੀ ਪੈ ਜਾਏ ਸਾਰੀ ਨੂੰ ਤੂੜੀ।
ਹਾਂ।
ਆਹ ਬਾਹਲੇ ਦੇ ਕੰਮ।
ਉਹ ਭੂਕਣਾ ਚੱਕਦੇ ਆ।
ਆਹ ਨਹੀਂ ਤਾਂ ਪਿੱਛੇ ਹੀ ਰਹਾਂਗੇ।
ਅੰਕਲ ਨੇ ਕੰਮ ਸਿੱਖਿਆ ਵਾ ਨਵੀਂ ਲਾਂਚ ਚੋਂ, ਪਤਾ ਨੀ ਕਿਹੜੀ ਕੰਟਰੀ ਚੋਂ, ਪਤਾ ਨੀ ਨਵੀਂ ਲਾਂਚ ਆਇਆ ਜੀ ਕੰਟਰੀ ਆ।
ਕਿਹੜੀ ਕੰਟਰੀ? ਨਾਗਾਲੈਂਡ ਤੋਂ ਲੱਕੜਾਂ ਲਿਆਉਂਦਾ ਹੈ।
ਹੋਰ
ਦੱਸ ਅੰਕਲ।
ਅੰਕਲ ਦੱਸ ਕਿਹੜੀ ਕੰਟਰੀ ਕੰਮ ਕੀਤਾ ਸੀਗਾ?
ਵਾਲੀ ਕਹਿੰਦਾ ਫੜ ਲੈ ਪੂਰਾ।
ਥੱਲੇ ਨੂੰ ਕਿ ਤਾਹਾਂ ਨੂੰ?
ਓਏ, ਬੰਤ ਵੈਲੀ ਵਾਂਗੂ ਮਿਰਜ਼ਾਪੁਰ ਚ ਆਉਣ ਜਾਣ ਹੀ ਰਹਿੰਦਾ
ਹੁਣ ਨੂੰ ਤਾਂ ਸਾਰੀਆਂ ਤੂੜੀ ਪੈਂਦਾ।
ਹੈ। ਆਂਟੀ ਓਏ, ਬੰਤ ਵੈਲੀ ਵਾਂਗੂ ਮਿਰਜ਼ਾਪੁਰ ਚ ਆਉਣ।
ਵਾਹ, ਆ ਚੱਕ ਆ 911।
ਜਾਂਦੀ ਸੀ ਨਹੀਂ ਤੇ
911 ਹੈ, ਨਾਟ 911 ਆ ਪਿੱਛੇ ਆ ਆ।
ਆ ਕਹੀਂ ਜਾ ਕੇ ਲੱਗ ਜਾਂਦਾ ਫੋਨ। ਕਈ ਵਾਰੀ ਹੋ ਗਿਆ ਲੜ ਗਿਆ।
ਲੋਕ ਲੱਗੀ ਲਾਏ ਆ।
ਲੈਣਾ।
ਇਹਨਾਂ ਦਾ ਭਾਅ ਗੋਡਿਆਂ ਵਾਲਾ ਮੌਜ ਨਾਲ ਚਲਾ ਲੈਂਦੇ ਸੀ। ਫਿਲਟਰ ਸਾਫ਼ ਕਰਿਆ ਇਹਦਾ।
ਹਾਂ ਬਾਏ।
ਸਟਾਰਟਿੰਗ ਯਾਰ ਬੜੀ ਪ੍ਰੋਬਲਮ ਹੁੰਦੀ ਆ ਇਹਨਾਂ ਦੀ।
ਤੇਲ ਬਾਰੋਂ ਮੜਾ ਵਿੱਚ
ਇਹ ਸਾਰੇ ਗੜੇ ਨੇ ਤਮਾਸ਼ਾ।
ਹਾਂ, ਕਹਿੰਦਾ ਹੋਰ ਗੜੇ ਆ ਗਿਆ।
ਉੱਥੇ ਵਾਲਾ ਤੀਜੀ ਕਿੱਕ ਨੂੰ ਸਟਾਰਟ ਹੋ ਗਿਆ।
ਕਹਿੰਦਾ ਜੀਤੇ ਦਾ ਮੁੰਡਾ ਮਗਰ ਪਾਇਆ ਜਾਂਦਾ।
ਤੇਲ ਦੇ ਕੀ
ਲੱਕੜਾਂ ਕੋਈ ਨਹੀਂ ਚੱਕਦਾ, ਸਾਰੇ ਦੇਖਣ ਲੱਗੇ ਸਟਾਰਟ।
ਹਵਾ
ਲੱਕੜਾਂ ਵੀ ਚੱਕ ਲੋ, ਤਮਾਸ਼ਾ ਚੱਲ ਰਿਹਾ ਇੱਧਰ ਤਾਂ।
ਹਾਂ ਹਾਂ, ਕਹਿੰਦਾ ਤੂੰ ਜਾਣ ਕੇ ਕਹਿ ਕੇ ਕਹਿੰਦਾ ਤੇਰੀ ਲਗਾ ਦੇ ਲਗਾ ਦੂੰ।
ਜਿਹੜਾ ਮੁੰਡਾ ਉਹਦੇ ਘਰ ਵਾਲੀ ਆ
ਰੱਸੀ ਥੋੜੀ ਜਿਹੀ ਹੌਲੀ ਮਾਰ ਝਟਕਾ
ਆਪਣੇ ਘਰੇ। ਹੁਣ ਤਾਂ ਤੈਨੂੰ
ਲੱਗ ਗਏ ਤੁਸੀਂ।
ਹਾਂ, ਅੰਕਲ ਨੂੰ ਫੜਾਓ, ਦੇਖੀ ਹੁਣ ਅੰਕਲ ਕਰਦਾ।
ਲੱਗਦਾ ਹੁੰਦਾ ਫਿਰ ਮੈਨੂੰ ਕੀ ਲੋੜ ਜੇ ਆਏ ਫਿਰਦੀ ਫਿਰ।
ਇੱਧਰ ਦੇਖੋ ਜੀ, ਫੁੱਲ ਚੱਲ ਰਿਹਾ, ਇੱਧਰ ਸਟਾਰਟ ਨਹੀਂ ਹੋ ਰਿਹਾ, ਇੱਧਰ ਕੋਈ ਲੱਕੜਾਂ ਹੀ ਨਹੀਂ ਚੱਕਦਾ। ਲੈ ਸਾਰੇ ਸੇਵਾ ਦਾ ਤਮਾਸ਼ਾ ਦੇਖ ਰਹੇ ਨੇ ਇੱਧਰ।
ਆ ਲੈ ਲੈ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ?
ਭੰਨ ਦੂੰਗਾ।
ਖੜਾ ਕੇ ਕਹਿੰਦਾ ਭਾਈ ਆਇਆ ਇਹ ਸੜਕ
ਆ ਕੀ ਆ?
ਬਸ।
ਉੱਥੇ ਉਹ ਮਸ਼ੀਨ ਕੱਢ ਰਹੇ ਸੀ, ਉਹਦੇ ਮੂੰਹ ਤੇ ਗੱਲ ਹੋਈ ਸੀਗੀ, ਉਹ ਕਹਿੰਦਾ
ਲੈ ਜੀ ਬਸ।
बस हवा निकल गई।
ਅੰਕਲ ਹਮ ਗਿਆ।
23 ਮਹੀਨੇ ਦਾ ਕਹਿੰਦਾ ਇਹਦੇ ਕੋਲ ਹੀ ਆ, ਹੁਣ ਮੈਂ ਹੱਥ ਨਾਲ ਫੜ ਕੇ ਦਾ ਪਾਉਣ ਰਿਹਾ। ਮੈਂ ਤਾਂ ਇਹਦੇ ਸਿਰ ਤੇ ਛੱਡ ਕੇ ਜਾਂਦਾ ਹੈਗਾ, ਜੇ ਇਹ ਕੁਛ ਕਰਦਾ ਨਹੀਂ ਫਿਰ ਉਹ ਤੁਸੀਂ ਇਹਨੂੰ ਛੱਡੋ, ਦੂਜਾ ਧਰ ਲਓ।
ਉਹ ਪਿਆ।
ਇਹ ਤਾਂ ਕੱਲ ਬਾਅਦ ਉਹਨੇ ਕਿਹਾ ਮੂੰਹ ਤੇ ਹੀ ਇਹ।
ਚਲੋ ਬਾਈ ਧਰੋ। ਮੈਂ ਤਾਂ ਲੱਗਦਾ ਨਹੀਂ ਕਿ ਸਟਾਰਟ ਹੋਊਗਾ ਵੀ ਨਹੀਂ ਹੋਊਗਾ।
ਉਹਦੇ ਭਾਈ ਦੇ ਸਿਰ ਤੇ ਛੱਡ ਗਿਆ।
ਅੱਛਾ ਹਾਂ। ਬਸ ਅੰਕਲ ਨੇ ਕੰਮ ਕੀਤਾ, ਖੋਲਣ ਲੱਗ ਗਿਆ ਉਹਨੂੰ, ਉਹ ਦੇਖ ਲਿਓ।
ਅਸੀਂ ਨਹੀਂ ਜਾਣਾ।
ਉਹ ਚਲੋ ਚਲੋ, ਆਜੋ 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 ਆਜੋ। ਅੰਕਲ ਨੇ ਦੇਖ ਲਿਆ, ਨੁਸਕ ਦੇਖ ਲਿਆ। ਆਜੋ ਜੀ ਆਜੋ।
ਹਵਾ ਮਾਰਾ ਸਾਰਾ ਹੀ ਬੰਦ ਆ ਯਾਰ।
ਵਾਹ।
ਆ ਦੇ ਲਿਆ ਓਏ, ਤੇ ਖੋਲੀ ਇਹਨੂੰ ਪਲਾਸ ਖੋਲ ਕੇ ਫਿਲਟਰ ਝਾੜ ਦਈਏ।
ਮੁੜ ਕੇ ਚੱਲੂਗਾ ਅੰਕਲ। ਚੋਟੀ ਦਾ ਜਦੀ ਸਟਾਰਟ ਹੋਈ।
ਜਦੀ ਸਟਾਰਟ।
ਫੜਾਓ ਫਿਰ ਅੰਕਲ ਨੂੰ ਪਲਾਸ ਦਾ ਪੇਚ ਕਰ। ਫਿਲਟਰ ਨੋਟਸ ਕਰਨਾ ਅੰਕਲ।
ਖਰ ਹੁਣ ਵੀ ਕਈ ਵਾਰ ਹੁਣ ਵੀ
ਓਹੋ, ਅੰਕਲ ਕਹਿੰਦਾ ਉਹ ਨਵੀਂ ਲਾਈਨ 'ਚ ਕੰਮ ਕੀਤਾ ਹੋਇਆ, ਇਹੀ ਕੰਮ ਕੀਤੇ ਨੇ।
ਬਾਬਾ ਵੀ ਕਹੂਗਾ।
ਕਿੱਧਰ ਦੇ ਦਵੇ ਉਹ? ਤੂੰ ਤੇਰਾ ਨਾਲ ਹੋ ਗਏ।
ਉਹ ਰਹਿਣ ਦੇ ਕਾਹਨੂੰ ਆ ਜਾਂਦਾ ਉਹ ਕਰ।
ਆ ਜਾਂਦਾ ਵੀਰ, ਹੁਣ ਦੇਖ ਲੈਣੇ ਆ।
ਬੜਾ ਜ਼ੋਰ ਆ। ਆਏ 855 ਖਿੱਚ ਦੇ।
ਰਹਿਣ ਤੇ ਖੜ ਜਾ।
ਦਮ ਲੈ ਲੈਣ ਤੋਂ।
ਬਸ ਬਸ, ਓਵਰ ਹੋਇਆ ਪਿਆ ਪਹਿਲਾਂ ਹੀ।
ਧੱਕਾ ਕਰਦੇ ਹੋ ਭਾਈ।
ਪਹਿਲਾਂ ਹੀ ਓਵਰ ਹੋਇਆ ਪਿਆ ਤਾਂ।
ਦੇਵ ਦਾ ਧੱਕਾ ਕਰਦਾ ਯਾਰ। ਧੱਕਾ ਨਹੀਂ ਕਰਨਾ ਮਸ਼ੀਨ ਦਾ, ਧੱਕਾ ਨਹੀਂ ਕਰਨਾ।
ਦੇਖੋ ਭਾਜੀ, ਧੱਕਾ ਨਹੀਂ ਕਰਨਾ।
ਹਾਂ।
ਇਹੋ ਖੋਲੇਗਾ ਅੰਕਲ ਇਹਨੂੰ।
ਬਸ ਵੱਧ ਨਾ ਲੱਗ ਜਾਣ ਬਾਅਦ ਚ ਰੁਪਈਏ, ਰੁਪਈਏ ਵੱਧ ਨਾ ਲੱਗ ਜਾਣ ਬਾਅਦ ਚ।
ਭਾਜੀ ਇਸ ਨੂੰ ਦੇ ਕੇ ਦੇਖ ਲਓ।
ਇਹ ਬਾਬਾ ਬਹੁਤ ਦਿੱਤੀ ਇਹਦੀ।
ਕਰ ਲੈ
<laughs>
ਖਬਰਾਂ ਕੀ ਹੋ ਗਿਆ ਅੱਜ?
ਚੱਕਰ ਤੋੜਦਾ ਇਹ ਰੇਤ ਤਾਂ ਫੁੱਲ ਦਿੱਤੀ।
ਝਾੜ ਕਰਕੇ ਲੈ ਕੇ ਆਂਦਾ।
ਸਾਹਮਣੇ ਹੀ ਆ।
ਚੋ ਵੀ ਖੜਨੀ ਚਾਹੀਦੀ ਆ, ਉੱਥੇ ਖੜਦੀ ਨਹੀਂ।
ਲੋ ਜੀ ਵੀਰੋ, ਸਟਾਰਟ ਹੁੰਦਾ ਨਹੀਂ ਤੇ ਚਲੋ ਲੱਕੜਾਂ ਵੱਢਣੇ ਸੀ ਤੇ ਚਲੋ ਐਂ ਚੱਕ ਲੈਣੇ ਲੱਕੜਾਂ। ਆਹ ਦੇਖੋ ਸੇਵਾਦਾਰ ਸਾਡੇ ਪਿੰਡ ਦੇ ਵੀਰ ਇੱਧਰ ਸਾਰੇ ਸੇਵਾਦਾਰ ਨੇ ਜੀ। ਖੜ ਜੋ ਬਰਾੜ ਇੱਕ।
ਆ ਕੀ ਆ ਕੀ ਆ ਆ ਲਾ।
ਠੀਕ ਆ, ਠੀਕ ਆ ਜੀ। ਕੋਈ ਸੇਵਾਦਾਰ ਨਹੀਂ ਸਾਰੇ। ਚਲੋ ਜੀ, ਇੱਕ ਮਿੰਟ ਆ ਵੀ ਦੇਖ ਲਈਏ। ਓਹੋ, ਮਖਿਆਲ ਉੱਡ ਗਿਆ, ਮਖਿਆਲ ਵੀ ਨਹੀਂ ਉੱਡਿਆ ਜੀ। ਲੋ
ਚਲੋ ਪਾਓ ਹੱਥ ਇਹਨੂੰ, ਇਹਨਾਂ ਨੂੰ
ਚਲੋ ਲੱਕੜਾਂ ਲੁੱਕੜਾਂ ਚੱਕ ਲਈਏ ਫੇਰ ਛੱਡਣਾ। ਓਏ ਹੋ ਗਿਆ, ਓਏ ਹੋ ਗਿਆ, ਹੋ ਗਿਆ। ਓਏ ਅੰਕਲ ਦਾ ਕੰਮ ਚੱਲ ਪਿਆ, ਉਹ ਨਵੀਂ ਲਾਂਸ ਵਾਲਾ ਅੰਕਲ ਦਾ।
ਲੇਟ ਹੋ ਗਿਆ ਯਾਰ।
ਲੇਟ ਹੋ ਗਿਆ ਯਾਰ, ਬਲੌਗ ਛੱਡ ਬੰਦ ਵੀ ਹੋ ਗਿਆ ਜੇ ਦੁਬਾਰਾ ਤੋਂ ਬਣਾ ਉਹ ਤਾਂ ਬਣ ਜੂ। ਓਏ ਹੋ ਚੱਲੂ, ਹੁਣ ਚੱਲੂ।
ਮੈਂ ਤਾਂ ਬਾਹਲਾ ਭੈੜਾ ਹੋਰ ਚੱਲਦਾ
ਇਤਨਾ ਤਾਂ ਜੀ ਹੋ ਕੀ ਗਿਆ ਜੀ?
ਸੋਚ ਜੀ ਉਹ ਬਾ
ਹਾਂਜੀ, Rachhin ਆ ਜੀ, Rachhin ਆ। ਕੋਈ ਨੀ, ਵੀਡੀਓ ਬਣਦੀ ਅੰਕਲ। ਉਹ ਲੈ
ਸਾਰਿਆਂ ਨੂੰ ਪਾ ਦੇ ਪੈਂਦਾ।
ਵਾਹ, ਸਾਰੇ ਪਿੰਡ ਦੀ ਪਾ ਦੇਣੀ ਆਪਣੀ। ਚੱਲ ਪਿਆ, ਚੱਲ ਪਿਆ ਅੰਕਲ ਦਾ ਕੰਮ ਚੱਲ ਪਿਆ। ਲਮੀਨਾ ਅੰਕਲ ਦਾ ਹਿਸਾਬੀ ਆ ਓਏ। ਪਰੇ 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 ਪਰੇ।
ਯਾਰ ਇਹਨੂੰ ਵੱਢ ਹੀ ਲੈਣ ਦੇ।
ਸਲਾਹ ਦੇ ਮਾੜੀ, ਤੂੰ ਸਲਾਹ ਦੇ ਜਾ ਕੇ।
ਸਲਾਹ ਦੇ ਜਾ ਕੇ ਮਾੜੀ ਜੀ।
ਉਹਦੇ ਰੋਕਤੀ ਉਹਦੇ ਹੱਥ ਕਰੀ ਖੜਾ।
ਕਿਹਨੇ?
ਦੋਰੇ ਪੈਰ ਦਾ
ਬਸ
ਇਧਰੋਂ ਪਿੱਛੋਂ ਖੜੇ ਹੋਰੇ ਉੱਠ ਖੜਿਆ ਮੈਂ ਮਾੜਾ
ਉਹਨੂੰ ਜਾ ਕੇ ਅੱਗ ਲਾ ਦੀ, ਤੂੰ ਅੱਗ ਲਾ ਕੇ ਅੱਗ ਲਾ ਕੇ ਉੱਥੇ ਬੁਝਾ ਜਾ ਕੇ ਮਾੜੀ ਅੱਗ ਲਾ।
ਹੈ।
ਅੰਕਲ ਆ ਗਿਆ ਨਵੀਨਾ ਯਾਰ, ਅੰਕਲ ਆ ਗਿਆ, ਹੁਣ ਲਾਓ ਜ਼ੋਰ। ਬਸ ਯਾਰ ਕੈਚ ਦੇ ਅੰਕਲ। ਚਲੋ ਫੇਰ ਕੱਢ ਕੇ ਸਾਰੇ ਜਾਣੇ। ਬਸ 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 ਬਸ, ਚੱਲ ਚੱਲ ਚੱਲ।
ਹੋ ਗਿਆ ਬੰਨੇ ਪਾਥੀਆਂ ਤੋਂ ਕਰਤਾ।
ਚੱਲਦਾ ਤਾਂ ਹੈਗਾ, ਉਹ ਚੱਲਦਾ
ਕਾਨੂੰ ਸੁੱਚ ਥੱਲੇ ਦੱਬ ਕੇ ਚਲਾਈ ਗਿਆ।
ਹੁਣ ਚੱਲਿਆ, ਪਹਿਲਾਂ ਚੱਲਿਆ ਨਹੀਂ।
ਉਹ ਵੀ ਸੁੱਚ ਦੱਬ ਕੇ ਗਿਆ, ਇਹ ਕਹਿੰਦਾ ਦੱਬੀ ਤੇ ਚੱਲਦਾ।
ਮੋਗਲ ਕੱਢਦਾ
ਉਹ ਤਾਰ ਤੋਂ ਇੱਥੋਂ ਵੱਢ ਦੋ।
ਪਰ ਉਹ ਫੁੱਲ ਆ ਮੁਗਲ।
ਉਹ ਵੀਰੇ
ਮੋਗਲ ਨਹੀਂ ਕੱਢਦਾ। ਕਿੰਨਾ ਕੱਢਣਾ ਤੁਸੀਂ, ਹੋਰ ਕਿੰਨਾ ਕੱਢਣਾ?
ਆਹ ਦੇਖਾ, ਸਾਰਾ ਬਾਲਣ ਵੱਢਣ ਵਾਲਾ ਹੀ ਆ। ਉਹ ਵੀਰੇ
ਇੱਧਰ ਲਾ ਲੈ, ਇੱਕ ਮਿੰਟ ਸਾਫ਼ ਕਰ ਦਿੰਦਾ। ਮੋਗਲ ਚੱਲ ਪਊਗਾ, ਚੈਨ ਵਾਲਾ ਮੋਗਲ ਚੱਲ ਪਊਗਾ।
ਤੇ ਲਓ ਜੀ, ਕਹਿੰਦੇ ਵੀਰੋ ਮਿੱਠੀ ਲੱਸੀ ਠੰਡੀ ਆ ਗਈ।
ਲੈ ਪੁੱਤ, ਥੋੜੀ ਕਾਹਦੀ ਇਹਨਾਂ ਨੇ ਲੈ ਦੱਬ ਕੇ ਪੀ ਪਾਣੀ।
ਜੱਗਾ ਸੇਵਾਦਾਰ ਬੰਦਾ ਬੋਲੇ ਜਿਹਦੇ ਨਾਲ ਮਾੜਾ ਬੰਦਾ ਸਾਰੇ
ਹਾਂ ਚੱਕ ਜੱਗੇ ਬਾਜੇ ਵਾਲੇ ਚੱਕਣ ਦੇ ਤੈਨੂੰ।
ਲੈ ਚੱਕ ਦੇ, ਚੱਲ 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 ਚੱਲ, ਗੁੱਸਾ ਨਹੀਂ ਕਰਨਾ, ਗੁੱਸਾ ਨਹੀਂ ਕਰਨਾ। ਚੱਕ ਰਹਿਣ ਰਹਿਣ ਉਹ ਤੂੰ ਰਹਿਣ ਦੇ, तुमसे ना हो पाएगा।
ਤੁਮਸੇ ਨਾ ਹੋ ਪਾਏਗਾ। 5 ਮਿੰਟ ਚੱਕ ਕੇ ਜ਼ਰੂਰੀ ਥੋੜੀ ਕੀੜਾ ਚੜਦੀ ਹੋਵੇ।
ਆ ਨਟ ਗਿਆ ਨਾ। ਆ। ਚੱਲ ਚੱਲ ਸ਼ੇਰਾ, ਵੱਡਾ ਕਿਆ ਸੋਚੀ ਜਾਂਦਾ, ਪਰ ਪਤਾ ਨਹੀਂ ਤਾਂ ਵੱਡੀ ਕਰੇ, ਉਹ ਸੋਚਣ ਲੱਗ ਗਿਆ ਵੱਡਾ।
ਕਿਹੜਾ ਕਿੱਥੋਂ ਆਉਂਦਾ ਨਹੀਂ ਹੈਗਾ,
ਮੋਗਲੇ
ਹੈਗਾ ਭਰਿਆ ਹੋਇਆ ਪਰਲੇ ਪਾਸੇ ਆ।
ਲਓ ਜੀ ਵੀਰੋ, ਭਰਤੀ ਅੱਧੀ ਟਰਾਲੀ, ਥੋੜੀ ਮੋਟੀ ਰਹਿ ਗਈ ਬਸ। ਆ ਦੇਖੋ ਜੀ। ਉਹਦੇ ਚ ਬਲੂੰਗੜੇ ਪਤਾ ਨਹੀਂ ਕਿਹਦੇ ਆ।
ਉਹ ਦੇਖੀ ਬਲੂ ਪਤਾ ਨਹੀਂ ਕਿਹਦੇ ਆ।
ਇਹ ਮੈਨੂੰ ਤਾਂ ਜਾਂਦੀ ਆ, ਇਹ ਲੋਟੀ ਪਾਉਂਦਾ ਲੈ
ਚਲਾ ਜਾਓ, ਆ ਜਾਓ। ਮਾਸੇ ਬੂਗੜੇ
ਆ ਚੱਕੋ, ਆ ਗਏ ਕਬੀਰ, ਆ ਪੁੱਤ ਕਬੀਰ, ਚੱਲ ਪੁੱਤ।
ਖਿੱਚ ਦੋ, ਖਿੱਚ ਦੋ, ਜ਼ੋਰ ਬਹੁਤ ਹੈ।
ਚੱਕ ਬਈ ਨਰਮ ਉਮਰ।
ਲਓ ਜੀ।
ਓਏ ਆ ਤੇਰਾ ਉੱਚਾ ਓ ਬਾਦਸ਼ਾਹ, ਤਾਰਾ ਹੋਣ ਨਾ ਜਾਇਓ।
ਲੱਭੜ ਗਿਆ ਜੀ, ਦੇਖੀ ਪੈਰ ਨਾ ਦੇ ਦੀ। ਲਓ ਜੀ, ਲਿਬੜ ਗਿਆ ਜੀ, ਭਰਤੀ ਟਰਾਲੀ। ਚਲੋ ਬਹੁਤ ਉੱਚਾ ਤੇ ਬਸ ਆ ਜਾਓ।
ਲੈ ਚੱਲ, ਉੱਥੇ ਪੀ ਲੈਣ ਸਾਰੇ।
ਜੀ ਉਹਨਾਂ ਕੰਮ ਮੁੱਕਣ ਤੋਂ ਬਾਅਦ ਸਾਰੇ ਸੇਵਾਦਾਰ ਪ੍ਰਸਾਦਾ ਪਾਣੀ ਛਕਦੇ ਨੇ ਜੀ। ਆਹ ਦੇਖੋ। ਆਹ ਲਓ ਜੀ, ਪਹਿਲੀ ਟਰਾਲੀ ਆ ਭਰੀ ਖੜੀ ਆ, ਦੂਜੀ ਟਰਾਲੀ ਆ ਭਰੀ ਖੜੀ ਆ। ਤੇ ਚਲੋ ਬਸ ਹੁਣ ਆਪਾਂ ਵੀ ਚੱਲੇ ਘਰੇ। ਤੁਹਾਨੂੰ ਅੱਜ ਦਾ ਬਲੌਗ ਵਧੀਆ ਲੱਗਿਆ, ਵੀਡੀਓ ਨੂੰ ਲਾਈਕ, ਕਮੈਂਟ ਤੇ ਆਉਣ ਵਾਲੇ ਬਲੌਗਾਂ ਲਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚੰਗਾ।